ਪੰਜਾਬੀ ਗਾਣਿਆਂ ਦੇ ਵਿੱਚ ਇੱਕ ਗੱਲ ਜ਼ਰੂਰ ਕਹੀ ਜਾਂਦੀ ਆ ਕਿ ਕਹਿੰਦੇ ਨੇ ਸਿਆਣੇ, ਗੱਲਾਂ ਸੱਚੀਆਂ, ਖਾਧੀਆਂ ਖੁਰਾਕਾਂ ਕੰਮ ਆਉਣੀਆਂ। ਤਾਂ ਖੁਰਾਕਾਂ ਜਿਹੜੀਆਂ ਖਾਂਦੇ ਨੇ, ਉਹ ਫਿਰ ਉਮਰ ਭਾਵੇਂ ਉਹਨਾਂ ਦੀ 50 ਸਾਲ ਹੋ ਜਾਵੇ, ਭਾਵੇਂ 70 ਸਾਲ ਹੋ ਜਾਵੇ, 70 ਸਾਲ ਦੀ ਉਮਰ ਦੇ ਵਿੱਚ ਵੀ ਜਵਾਨਾਂ ਨੂੰ ਮਾਤ ਪਾਉਂਦੇ ਨੇ। ਅਜਿਹੇ ਹੀ ਇੱਕ 70-72 ਸਾਲ ਦੇ ਬਜ਼ੁਰਗ ਬਾਬੇ ਨੇ ਜਿਹੜੇ ਗੁਰਦਾਸਪੁਰ ਦੇ ਪਿੰਡ ਤਲਵੰਡੀ ਝੋਰਾਂ ਦੇ ਰਹਿਣ ਵਾਲੇ ਨੇ, ਬਲਵੰਤ ਸਿੰਘ, ਜੋ ਕਿ ਕਿਸੇ ਜਵਾਨ ਤੋਂ ਘੱਟ ਨਹੀਂ ਹੈ। ਤਾਂ ਉਹਨਾਂ ਦੇ ਅੰਦਰ ਤੇਜ਼ ਦੌੜਨ ਦੀ ਮਹਾਰਤ ਹੈ। ਤਾਂ ਉਹਨਾਂ ਨੇ ਤੇਜ਼ ਦੌੜਨ ਦੀ ਮਹਾਰਤ ਹਾਸਲ ਕੀਤੀ ਆ। 350 ਦੇ ਕਰੀਬ ਮੈਡਲ ਉਹਨਾਂ ਨੇ ਇਸ ਦੌੜ ਦੇ ਵਿੱਚ ਹੀ ਹਾਸਲ ਕੀਤੇ ਨੇ। ਬਾਬਾ ਕੀ ਕਹਿ ਰਿਹਾ 72 ਸਾਲ ਦਾ, ਕਿਵੇਂ ਉਹਨਾਂ ਨੇ ਵੱਲੋਂ ਇੰਨਾ ਵਧੀਆ ਸਰੀਰ ਬਣਾਇਆ ਹੋਇਆ, ਕਿਹੜੀਆਂ ਆਖਰ ਖੁਰਾਕਾਂ ਖਾਧੀਆਂ ਨੇ, ਕਿਹੜੀਆਂ ਕਸਰਤਾਂ ਕਰਦੇ ਨੇ, ਇੱਕ ਵਾਰ ਨੌਜਵਾਨ ਵੀ ਜਿਹੜਾ ਗੌਰ ਨਾਲ ਸੁਣ ਲੈਣ ਤਾਂ ਜੋ ਤੁਹਾਡੇ ਅੰਦਰ ਵੀ ਇਹ ਜੋਸ਼ ਪੈਦਾ ਹੋ।
ਉਹ ਕੋਈ 350 ਮੈਡਲ ਹੋ ਗਿਆ ਹੋਣਾ ਤੇ ਇੰਨੇ ਹੀ ਸਰਟੀਫਿਕੇਟ ਹੋ ਗਏ, ਇੰਨੀਆਂ ਹੀ ਟਰਾਫੀਆਂ ਹੋ ਗਈਆਂ ਵਾ। ਤੇ ਜਿੱਤਿਆ ਤਾਂ ਮੈਂ ਬਹੁਤ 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 ਦੂਰੋਂ ਜੀ, ਬੰਗਲੌਰੋਂ ਚਾਰ ਪੰਜ ਵਾਰੀ ਤੇ ਸੱਤ ਵਾਰੀ ਤੇ ਮੈਂ ਬੰਬਿਓਂ ਜਿੱਤ ਕੇ ਆਇਆ, ਸੱਤ ਵਾਰੀ ਬੰਬਿਓਂ, ਦਿੱਲੀਓਂ ਵੀ ਪਤਾ ਨਹੀਂ ਸੱਤ ਅੱਠ ਵਾਰੀ, ਤੇ ਇਲਾਹਾਬਾਦ, ਲਖਨਊ ਤੇ ਹੁਣ ਹੈਦਰਾਬਾਦੋਂ ਜਿੱਤ ਕੇ ਆਏ ਫੇਰ ਜੀ।
ਕਿੰਨੀ ਉਮਰ?
ਆ ਮੈਨੂੰ ਜੀ 73ਵਾਂ ਸਾਲ ਲੱਗਾ ਜੇ। ਇਹ ਹੀ ਆ ਬਸ, ਜਿਹੜੇ ਪਾਸੇ ਮਨ ਨੂੰ ਲਾ ਲਓ ਤੇ ਉਸੇ ਪਾਸੇ ਮਨ ਲੱਗ ਜਾਂਦਾ।
ਕੀ ਖੁਰਾਕ ਹੈ, ਕਿਉਂਕਿ ਤੁਹਾਡੀ ਉਮਰ ਦੇ
ਮੈਂ ਕੁਹਾੜਾ ਫੇਰਦਾ ਨਾ ਰਾਜ ਬਹੁਤਾ ਤੇ ਉਹ ਕਰੀ ਜਾਂਦਾ ਮੇਰਾ ਸਰੀਰ ਮੇਰਾ ਸੈੱਟ, ਉਹ ਕੁਹਾੜਾ ਕਰਦਾ ਵਾ। ਤੇ ਕੁਹਾੜੇ ਦੇ ਨਾਲ ਨਾਲ ਹੀ ਫਿਰ ਮੈਂ ਸਵੇਰੇ ਦੌੜ ਲਾ ਲਈਦੀ ਆ ਤੇ 4 ਕੁ ਵਜੇ ਹੀ, 8 ਵਜੇ ਹੀ ਤਾਂ, ਤੇ 8 ਵਜੇ ਤੋਂ ਆਣ ਕੇ ਫਿਰ 6-7 ਘੰਟੇ ਕੰਮ ਵੀ ਕਰੀਦਾ ਲੱਕੜ ਦਾ।
ਕਿੰਨੇ ਕਿਲੋਮੀਟਰ ਰੋਜ਼ ਦੌੜ ਲਾਉਂਦੇ ਫਿਰ?
ਮੈਂ ਜੀ 25-30 ਕਿਲੋਮੀਟਰ ਤਾਂ ਮੈਂ ਦੂਜੇ ਤੀਜੇ ਦਿਨ ਲਾਉਣਾ ਹੀ ਲਾਉਣਾ ਵਾ। ਦੂਜੇ ਤੀਜੇ ਦਿਨ ਮੈਂ 25 ਕਿਲੋਮੀਟਰ, 20 ਕਿਲੋਮੀਟਰ ਇਹ ਲਾਉਣੀ ਹੀ ਲਾਉਣੀ ਆ, ਭਾਵੇਂ ਜੋ ਮਰਜ਼ੀ ਹੋ ਜਾਏ। ਤੇ ਜਿੱਦਣ ਮੇਰੀ 42 ਕਿਲੋਮੀਟਰ ਦੌੜ ਆ, ਉਹ ਮੈਂ ਮਹੀਨੇ 'ਚ ਲਾਉਣੀ ਆ ਤਿੰਨ, ਵੱਧ ਨਹੀਂ ਲਾਉਣੀ, ਤਿੰਨ ਲਾਉਣੀਆਂ। ਉਹ ਸਾਰਾ ਐਰਕਾ ਮੈਂ ਨਾ ਹੁਣ ਛੱਡ ਦੇਣੀ ਆ, ਮੈਂ 42 ਕਿਲੋਮੀਟਰ ਛੱਡ ਦੇਣੀ ਆ। ਤੰਦਰੁਸਤੀ ਚਾਹੀਦੀ ਆ। ਬਾਕੀ ਪੰਜ ਪੰਜ ਗੋਲਡ ਮੈਡਲ ਲਏ ਆ ਜੀ ਮੈਂ, ਪੰਜ ਪੰਜ ਗੋਲਡ ਮੈਡਲ। ਮੈਂ ਜਿੱਥੇ ਵੀ ਜਾਂਦਾ ਰਿਹਾ, ਲਖਨਊ ਗਿਆ, ਉੱਥੋਂ ਪੰਜ ਗੋਲਡ ਮੈਡਲ ਲਏ। ਹਾਂਜੀ, ਇਲਾਹਾਬਾਦ ਗਿਆ, ਉੱਥੋਂ ਪੰਜ ਗੋਲਡ ਮੈਡਲ ਲਏ। ਇੱਥੋਂ ਜੀ ਲਖਨਊ ਤੋਂ ਉੱਥੋਂ ਵੀ ਪੰਜ, ਬੰਗਲੌਰ ਤੋਂ ਪੰਜ, ਮਤਲਬ ਜਿੱਥੇ ਜਾਂਦਾ ਰਿਹਾ ਪੰਜ ਪੰਜ ਗੋਲਡ ਮੈਡਲ ਮੈਂ ਲੈਂਦਾ ਰਿਹਾ।
ਫਿਰ ਤੁਸੀਂ ਲੱਕੜ ਦਾ ਕੰਮ ਕਰਦੇ ਹੋ।
ਹਾਂਜੀ।
ਇਹਦੇ ਵਾਸਤੇ ਕੋਈ ਪੈਸੇ ਵੀ ਚਾਹੀਦੇ ਹੁੰਦੇ ਆ ਜਦੋਂ ਤੁਸੀਂ ਬਾਹਰ ਜਾਂਦੇ ਹੋ, ਫਿਰ ਉਹ ਕਿੱਦਾਂ ਮੈਨੇਜ ਕਰਦੇ ਹੋ?
ਉਹ ਜੀ ਫਿਰ ਇਸ ਤਰ੍ਹਾਂ ਵਾ ਵੀ ਮੇਰੀ ਸਪੋਰਟ ਬੜੀ ਕਰਦੇ ਆ, ਬਿਆਸ ਪਿੰਡ ਤੋਂ ਆ।
ਹਾਂਜੀ।
ਰਣਜੀਤ ਸਿੰਘ ਤੇ ਰਛਪਾਲ ਸਿੰਘ, ਰਛਪਾਲ ਸਿੰਘ ਢੀਂਡਸਾ ਬਹੁਤ ਮਦਦ ਕਰਦੇ ਮੇਰੀ ਜੀ।
ਤੇ ਮੈਨੂੰ ਹੁਣ ਵੀ ਆਖਣ ਡੇ ਆ, ਹੁਣ ਮੈਂ ਪਿੱਛੇ।
ਨਾਲ ਕੌਣ ਤੁਹਾਡੇ ਜਾਂਦਾ ਜਦੋਂ ਗੇਮਾਂ ਦੇ ਵਿੱਚ ਜਾਂਦੇ?
ਇਹ ਜੀ ਮੇਰਾ ਭਤੀਜਾ ਇੱਕ ਮੋਨੂ ਨਾਲ ਜਾਂਦਾ ਮੇਰੇ, ਉਹੋ ਹੀ ਮੈਨੂੰ ਖੜਦਾ, ਉਹੋ ਹੀ ਲਿਆਉਂਦਾ ਤੇ ਉਹੋ ਹੀ ਮੈਨੂੰ ਸਾਰੇ ਕੰਮ ਸਿਖਾਉਂਦਾ ਜੀ।
ਕਿੰਨੀ ਕੁ ਖੁਸ਼ੀ ਮਿਲਦੀ ਫਿਰ ਜਦੋਂ ਮੈਡਲ ਜਿੱਤ ਕੇ ਲਿਆਉਂਦੇ ਜਦੋਂ?
ਮੈਨੂੰ ਜਦੋਂ ਮੈਡਲ ਜਿੱਤ ਕੇ ਲਿਆਈਦਾ ਤਾਂ ਫਿਰ ਤੇ ਦਿਲ ਇਸ ਤਰ੍ਹਾਂ ਹੋ ਜਾਂਦਾ ਵੀ ਕੋਈ ਗੱਲ ਹੀ ਜੇ ਕੋਈ ਸਾਰਾ ਮੁਲਕ ਹੀ ਆ। ਇਹ ਨਸ਼ਾ ਨਾ ਕਰਿਓ, ਕੋਈ ਵੀ ਨਸ਼ਾ ਨਾ ਕਰਿਓ, ਕਿਹੜਾ ਖਿਡਾਰੀ ਬਣ ਜਾ ਤੇ ਖਿਡਾਰੀ ਦਾ ਬਹੁਤ ਮੁੱਲ ਵਾ, ਖਿਡਾਰੀ ਬਣੋ ਜੀ। ਤੇ ਬਾਕੀ ਉਹਦੇ ਹੱਥ ਵੱਸ ਆ ਤੰਦਰੁਸਤ।
ਬਾਪੂ ਜੀ, ਕਿਸੇ ਵੇਲੇ ਇਦਾਂ ਵੀ ਹੋਇਆ?
ਹਰਿਆਣੇ ਦੀ ਗੱਲ ਵਾ ਫਿਰ ਉਦੋਂ ਮੈਂ ਦੂਜੇ ਨੰਬਰ ਤੇ ਆਇਆ ਉੱਥੇ। ਭਰਾ ਵੀ ਗੁਆਂਢੀ ਵੀ ਬੜੇ ਖੁਸ਼ ਹੁੰਦੇ ਆ ਵੀ ਸਾਡਾ ਵੀ ਬੰਦਾ ਜਿੱਤ ਕੇ ਆਇਆ ਬਾਹਰੋਂ। ਪਹਿਲਾਂ ਖੇਡਾਂ 'ਚ ਹੀ ਭਲਵਾਨੀ ਕਰਦੇ ਸੀ, ਕਬੱਡੀਆਂ ਖੇਡਦੇ ਸੀ। ਮੇਰੇ ਚਾਚੇ ਵੀ, ਮੇਰਾ ਪਿਤਾ ਜੀ ਵੀ ਬਹੁਤ ਕਬੱਡੀ ਖੇਡਦਾ ਸੀ, ਪਰ ਘੁਲਦਾ ਬਹੁਤ ਵਧੀਆ ਸੀ। ਤੇ ਅਗਾੜੀ ਫਿਰ ਮਾਲਕ ਦੀ ਕਿਰਪਾ, ਮੈਂ ਵੀ ਇਹ ਕੋਈ 20-25 ਸਾਲ ਕਬੱਡੀ ਖੇਡੀ। ਇੱਕ ਸ਼ਰਿੰਦਰ ਸਿੰਘ ਆ ਐਮਏ ਤੋਂ, ਤੇ ਉਹ ਵੀ ਮੇਰੇ ਨਾਲ ਹੀ ਆ ਜੀ, ਮੈਂ ਉਸਤਾਦ ਹੀ ਕਹਿੰਦਾ ਉਹਨੂੰ ਵੀ।
ਹਾਂਜੀ।
ਤੇ ਉਹ ਵੀ ਉਹਦੇ ਨਾਲ ਹੀ ਮੈਂ ਵਾਹਵਾ ਚਿਰ ਕਬੱਡੀ ਖੇਡੀ ਆ। ਤੇ ਹੁਣ ਇਸ ਟਾਈਮ ਤੇ ਉਹ ਮੇਰੇ ਹਿਸਾਬ ਨਾਲ ਉਹਨੂੰ ਦੱਸਿਆ ਨਹੀਂ, ਨਹੀਂ ਤੇ ਉਹਨੇ ਆ ਜਾਣਾ ਸੀ ਇੱਥੇ ਹੁਣੇ ਹੀ ਨਾ। ਬਾਕੀ ਮੈਂ ਬੱਕਰੀਆਂ ਦਾ ਦੁੱਧ ਵੀ ਮੁਫਤ ਹੀ ਪਿਆਉਂਦਾ ਲੋਕਾਂ ਨੂੰ ਵੀ ਜਾਓ ਜਿਹੜਾ ਮਰਜ਼ੀ ਚੋ ਕੇ ਲੈ ਜਾਓ ਜੀ, ਤੇ ਦੁਨੀਆ ਠੀਕ ਹੋ ਜਾਂਦੀ।
ਤਾਂ ਤੁਸੀਂ ਦੇਖਿਆ ਤੇ ਤੁਸੀਂ ਸੁਣਿਆ ਬਾਬੇ ਦਾ ਜੋਸ਼ ਕਿਵੇਂ ਉਬਾਲੇ ਮਾਰਦਾ ਤੇ ਖੁਰਾਕਾਂ ਖਾਧੀਆਂ ਹੀ ਕੰਮ ਆਉਂਦੀਆਂ ਨੇ। ਕੁਝ ਦਿਨ ਪਹਿਲਾਂ ਹੀ ਜਿਹੜੇ ਨੇ ਇਹ ਬਲਵੰਤ ਸਿੰਘ, ਜੋ 72 ਸਾਲ ਦੇ ਬਜ਼ੁਰਗ ਨੇ, ਮਹਾਰਾਸ਼ਟਰ ਤੋਂ ਦੌੜ ਦੇ ਵਿੱਚ ਹੀ ਮੈਡਲ ਹਾਸਲ ਕਰਕੇ ਪਹੁੰਚੇ ਨੇ। ਤਾਂ ਵਾਕਈ ਹੀ ਸੱਚੀ ਗੱਲ ਕਹੀ ਜਾਂਦੀ ਆ ਕਿ ਕਹਿੰਦੇ ਨੇ ਸਿਆਣੇ ਗੱਲਾਂ ਸੱਚੀਆਂ, ਖਾਧੀਆਂ ਖੁਰਾਕਾਂ ਕੰਮ ਆਉਣੀਆਂ। ਤਾਂ ਸਿਆਣੇ ਵੀ ਇਹੀ ਗੱਲ ਕਹਿੰਦੇ ਨੇ, ਬਜ਼ੁਰਗ ਇਹੀ ਗੱਲ ਕਹਿੰਦੇ ਨੇ ਕਿ ਖੁਰਾਕਾਂ।